ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ ਵਿਚਾਰ ਵੀਰਾਂ ਦੇ, ਪਰ ਮੈਂ ਤਾਂ ਇੰਨੀ ਪੜ੍ਹੀ ਲਿਖੀ ਨਹੀਂ ਜੀ, ਜਿੰਨਾ ਕੁ ਮੈਨੂੰ ਸਮਝ ਹੈ, ਆਪਦੀ ਜ਼ਿੰਦਗੀ 'ਚ ਦੇਖਿਆ ਉਸ ਤਰ੍ਹਾਂ ਮੈਂ ਬਿਆਨ ਕਰ ਰਹੀ ਹਾਂ। ਜਦੋਂ ਤੋਂ ਸ੍ਰਿਸ਼ਟੀ ਸਜੀ ਹੈ ਅਤੇ ਮਨੁੱਖ ਦਾ ਜੀਵਨ ਸ਼ੁਰੂ ਹੋਇਆ ਹੈ, ਉਦੋਂ ਤੋਂ ਹੀ ਹਰ ਕਾਲ ਵਿੱਚ ਧਾਰਮਿਕ ਮੱਤਾਂ ਨੇ ਮਨੁੱਖ ਦੇ ਜੀਵਨ ਨੂੰ ਪ੍ਰਭਾਵਿਤ ਕੀਤਾ ਹੈ। ਬਹੁਤ ਸਾਰੇ ਧਰਮ ਹਨ ਅਤੇ ਬਹੁਤ ਹੀ ਤਰ੍ਹਾਂ ਦੀ ਉਹਨਾਂ ਦੀ ਸਿੱਖਿਆ ਹੈ, ਜਿਸ ਨੂੰ ਅਪਣਾ ਕੇ ਮਨੁੱਖ ਜੀਵਨ ਜਿਉਂਦਾ ਹੈ ਅਤੇ ਇਸੇ ਨੂੰ ਧਾਰਮਿਕ ਪ੍ਰਣਾਲੀ ਕਹਿੰਦੇ ਹਨ। ਜਦੋਂ ਅਸੀਂ ਗੁਰਮਤਿ ਬਾਰੇ ਸੋਚਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਇਹ ਸਿਰਫ ਧਾਰਮਿਕ ਪ੍ਰਣਾਲੀ ਨਹੀਂ ਹੈ, ਸਗੋਂ ਪੂਰਨ ਜੀਵਨ ਵਿੱਦਿਆ ਹੈ, ਜੋ ਸਾਰੀ ਮਨੁੱਖਤਾ ਲਈ ਮਾਰਗਦਰਸ਼ਕ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਸਾਨੂੰ ਦੇ ਕੇ ਅਤੇ ਬਾਕੀ ਗੁਰੂ ਸਾਹਿਬਾਨ ਨੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਗੁਰਮਤਿ ਨੇ ਮਨੁੱਖੀ ਜੀਵਨ ਦੇ ਹਰ ਪੱਖ ਨੂੰ ਛੂਹਿਆ ਅਤੇ ਉਸ ਨੂੰ ਉੱਚੀ ਸੋਚ ਅਤੇ ਸੱਚੇ ਸੁੱਚੇ ਕਰਮ ਵੱਲ ਪ੍ਰੇਰਿਤ ਕੀਤਾ। ਗੁਰਮਤਿ ਨੂੰ ਅਪਣਾ ਕੇ ਸਾਨੂੰ ਸੋਝੀ ਹੋ ਗਈ ਕਿ ਹੋਰ ਜੋ ਮੱਤਾਂ ਦੁਨੀਆ ਉੱਤੇ ਚੱਲ ਰਹੀਆਂ ਹਨ, ਸਾਡੇ ਲਈ ਅਨਮੱਤਾਂ ਹਨ। ਜੋ ਅੱਜ ਦਾ ਵਿਸ਼ਾ ਹੈ, ਅਨਮੱਤਾਂ ਨਾਲੋਂ ਗੁਰਮਤਿ ਦੀ ਵਿਲੱਖਣਤਾ। ਸਭ ਤੋਂ ਵੱਡੀ ਤੇ ਪਹਿਲੀ ਵਿਲੱਖਣਤਾ ਇਹ ਹੈ ਕਿ ਗੁਰਮਤਿ ਦੇਹਧਾਰੀ ਗੁਰੂ ਨੂੰ ਨਹੀਂ ਮੰਨਦੀ। ਬਾਕੀ ਧਰਮਾਂ ਵਿੱਚ ਦੇਹਧਾਰੀ ਗੁਰੂ ਮੰਨੇ ਜਾਂਦੇ ਹਨ। ਮੂਰਤੀਆਂ, ਫੋਟੋਆਂ ਦੀ ਪੂਜਾ ਗੁਰਮਤਿ ਨਹੀਂ ਹੈ। ਗੁਰਮਤਿ ਵਿੱਚ ਪਰਮੇਸ਼ਰ ਨੂੰ ਨਿਰੰਕਾਰ ਤੇ ਸਰਵ ਵਿਆਪਕ ਮੰਨਿਆ ਹੈ ਅਤੇ ਇੱਕ ਓੰਕਾਰ ਕਿਹਾ ਹੈ, ਜਦੋਂ ਕਿ ਅਨਮੱਤਾਂ ਵਿੱਚ ਪਤਾ ਨਹੀਂ ਕਿੰਨੇ ਹੀ ਗੁਰੂ ਮੰਨੇ ਜਾਂਦੇ ਹਨ ਅਤੇ ਉੱਥੇ ਹੀ ਮੰਨੇ ਜਾਂਦੇ ਹਨ ਜਿੱਥੇ ਦੇਹਧਾਰੀ ਬੈਠਾ ਹੁੰਦਾ ਹੈ ਅਤੇ ਜਾਂ ਮੂਰਤੀਆਂ, ਫੋਟੋਆਂ ਸਥਾਪਿਤ ਹੁੰਦੀਆਂ ਹਨ, ਕੀਤੀਆਂ ਹੁੰਦੀਆਂ ਹਨ, ਹੋਰ ਜਗ੍ਹਾ ਨਹੀਂ। ਗੁਰਮਤਿ ਕਿਸੇ ਅੰਧ ਵਿਸ਼ਵਾਸ ਨੂੰ ਨਹੀਂ ਮੰਨਦੀ, ਕਿਸੇ ਰਸਮਾਂ ਦੇ ਜੰਜਾਲ ਵਿੱਚ ਨਹੀਂ ਪਾਉਂਦੀ, ਜਦੋਂ ਕਿ ਅਨਮਤ ਵਿੱਚ ਜਨਮ ਤੋਂ ਲੈ ਕੇ ਮਰਨ ਤੱਕ ਬੰਦਾ ਅੰਧ ਵਿਸ਼ਵਾਸ ਵਿੱਚ ਹੀ ਫਸਿਆ ਰਹਿੰਦਾ ਹੈ ਤੇ ਸਾਰੀ ਉਮਰ ਰਸਮਾਂ ਪੂਰੀਆਂ ਕਰਦਾ ਰਹਿੰਦਾ ਹੈ। ਗੁਰਮਤਿ ਵਿੱਚ ਵਹਿਮ ਭਰਮ ਦੀ ਕੋਈ ਜਗ੍ਹਾ ਨਹੀਂ ਹੈ, ਜਦੋਂ ਕਿ ਅਨਮਤ ਵਹਿਮ ਤੇ ਭਰਮ ਨਾਲ ਭਰਪੂਰ ਹੈ। ਗੁਰਮਤਿ ਵਿੱਚ ਭਗਤੀ ਦਾ ਵੀ ਵਿਸ਼ੇਸ਼ ਸਥਾਨ ਹੈ। ਸੱਚੀ ਭਗਤੀ ਪਰਮੇਸ਼ਰ ਦੇ ਗੁਣਾਂ ਨੂੰ ਗ੍ਰਹਿਣ ਕਰਨਾ ਹੈ। ਉਹਨਾਂ ਗੁਣਾਂ ਅਨੁਸਾਰ ਜੀਵਨ ਜਿਉਣਾ ਹੀ ਭਗਤੀ ਮੰਨੀ ਜਾਂਦੀ ਹੈ, ਜਦੋਂ ਕਿ ਅਨਮਤ ਵਿੱਚ ਅੱਖਾਂ ਮੀਟ ਕੇ ਬੈਠਣਾ, ਭੁੱਖੇ ਰਹਿਣਾ ਤੇ ਇੱਕ ਸ਼ਬਦ ਦਾ ਰਟਨ ਕਰੀ ਜਾਣਾ, ਪੂਜਾ ਕਰਨਾ ਆਦਿ ਭਗਤੀ ਕਿਹਾ ਗਿਆ ਹੈ।
ਅਨਮਤ ਵਿੱਚ ਤੀਰਥ ਯਾਤਰਾ, ਜੋਤਿਸ਼, ਹਵਨ, ਹੋਮ, ਜੱਗ, ਪਾਠਾਂ ਦੀ ਗਿਣਤੀ ਆਦਿ ਰਸਮਾਂ ਨੂੰ ਧਾਰਮਿਕ ਜੀਵਨ ਦਾ ਕੇਂਦਰ ਮੰਨਿਆ ਗਿਆ ਹੈ। ਗੁਰਮਤਿ ਵਿੱਚ ਇਹਨਾਂ ਸਭ ਰਸਮਾਂ ਗੁਰਮਤਿ ਇਹਨਾਂ ਸਭ ਰਸਮਾਂ ਨੂੰ ਨਕਾਰਦੀ ਹੈ। ਗੁਰਮਤਿ ਵਿੱਚ ਊਚ ਨੀਚ, ਜਾਤ ਪਾਤ, ਛੂਆ ਛੂਤ ਨੂੰ ਨਹੀਂ ਮੰਨਿਆ ਜਾਂਦਾ, ਜਦੋਂ ਕਿ ਅਨਮਤ ਵਿੱਚ ਇਹ ਸਭ ਮੰਨਿਆ ਜਾਂਦਾ ਹੈ। ਇੱਥੇ ਬ੍ਰਾਹਮਣ, ਖੱਤਰੀ, ਵੈਸ ਤੇ ਸੂਦ ਦਾ ਵੱਖ-ਵੱਖ ਸਥਾਨ ਹੈ। ਗੁਰਮਤਿ ਵਿੱਚ ਔਰਤ ਤੇ ਮਰਦ ਦਾ ਬਰਾਬਰ ਦਾ ਆਦਰ ਸਤਿਕਾਰ ਹੈ। ਗੁਰੂ ਸਾਹਿਬਾਨ ਨੇ ਤਾਂ ਬਾਣੀ ਵਿੱਚ ਇਸਤਰੀ ਨੂੰ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ ਕਿਹਾ ਹੈ, ਪਰ ਅਨਮਤ ਵਿੱਚ ਔਰਤਾਂ ਦੇ ਖਿਲਾਫ ਪੱਖਪਾਤ ਕੀਤਾ ਜਾਂਦਾ ਹੈ। ਗੁਰਮਤਿ ਵਿੱਚ ਗ੍ਰਹਿਸਥ, ਪਰਿਵਾਰ ਤੇ ਸਮਾਜ ਦੀ ਸੇਵਾ ਕਰਦਿਆਂ ਮਨੁੱਖ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਧਰਮ ਨਿਭਾਉਂਦਾ ਹੈ, ਜਦੋਂ ਕਿ ਅਨਮਤ ਵਿੱਚ ਸਭ ਤਿਆਗ ਕੇ ਜੰਗਲਾਂ ਆਦਿ ਵਿੱਚ ਜਾਣ ਨੂੰ ਧਰਮ ਸਮਝਦੇ ਹਨ। ਗੁਰਮਤਿ ਵਿੱਚ ਸਾਰੀ ਮਨੁੱਖਤਾ ਦੀ ਸੇਵਾ ਕਰਨ ਜਾਂ ਭਲੇ ਦੇ ਕੰਮ ਕਰਨੇ ਧਰਮ ਹੈ। ਸਾਡੀ ਤਾਂ ਅਰਦਾਸ ਹੀ ਉਦੋਂ ਹੀ ਪੂਰੀ ਹੁੰਦੀ ਹੈ ਜਦੋਂ ਕਹਿੰਦੇ ਹਾਂ ਕਿ ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਦੂਸਰਿਆਂ ਧਰਮਾਂ ਵਿੱਚ ਸਿਰਫ ਆਪਣੀਆਂ ਆਪਣੀਆਂ ਕੌਮਾਂ ਜਾਂ ਮਜ਼ਹਬਾਂ ਬਾਰੇ ਹੀ ਸੋਚਿਆ ਜਾਂਦਾ ਹੈ। ਗੁਰਮਤਿ ਸਾਨੂੰ ਸਿਖਾਉਂਦੀ ਹੈ ਕਿ ਹਰ ਲੋੜਵੰਦ ਦੀ ਲੋੜ ਪੂਰੀ ਕਰੋ, ਭੁੱਖੇ ਨੂੰ ਭੋਜਨ, ਨੰਗੇ ਨੂੰ ਕੱਪੜਾ, ਬਿਮਾਰ ਨੂੰ ਦਵਾਈ ਦਿਓ। ਅਸੀਂ ਤਾਂ ਇਸ ਸਭ ਵਾਸਤੇ ਲੰਗਰ ਲਵਾਉਂਦੇ ਹਾਂ ਅਤੇ ਉੱਥੇ ਵੀ ਕੋਈ ਭੇਦਭਾਵ ਨਹੀਂ ਹੁੰਦਾ, ਜਦੋਂ ਕਿ ਅਨਮਤ ਵਿੱਚ ਐਸਾ ਨਹੀਂ ਹੈ। ਗੁਰਮਤਿ ਨੇ ਮਨੁੱਖ ਨੂੰ ਤਰਕ ਤੇ ਗਿਆਨ ਦੇ ਆਧਾਰ ਤੇ ਜੀਵਨ ਜਿਉਣ ਦੀ ਪ੍ਰੇਰਣਾ ਦਿੱਤੀ ਹੈ। ਗੁਰਮਤਿ ਵਿੱਚ ਸਭ ਨੂੰ ਬਰਾਬਰ ਦੀ ਧਾਰਮਿਕ ਆਜ਼ਾਦੀ ਹੈ। ਧੱਕੇ ਨਾਲ ਕਿਸੇ ਦਾ ਧਰਮ ਤਬਦੀਲ ਨਹੀਂ ਕੀਤਾ ਜਾਂਦਾ, ਜਦੋਂ ਕਿ ਇਤਿਹਾਸ ਗਵਾਹ ਹੈ ਕਿ ਅਨਮਤ ਵਿੱਚ ਇਸ ਤਰ੍ਹਾਂ ਡਰਾ ਕੇ, ਲਾਲਚ ਦੇ ਕੇ, ਮਜਬੂਰੀ ਦਾ ਫਾਇਦਾ ਉਠਾ ਕੇ ਧਰਮ ਤਬਦੀਲ ਕੀਤਾ ਜਾਂਦਾ ਸੀ ਤੇ ਅੱਜ ਵੀ ਇਸੇ ਤਰ੍ਹਾਂ ਹੀ ਹੋ ਰਿਹਾ ਹੈ। ਗੁਰਮਤਿ ਆਪਣੇ ਧਰਮ ਦੀ ਰਾਖੀ ਕਰਨੀ ਸਿਖਾਉਂਦੀ ਹੈ ਅਤੇ ਸਿਰਫ ਆਪਣੀ ਹੀ ਨਹੀਂ, ਸਗੋਂ ਦੁਨੀਆ ਦੇ ਦੂਸਰੇ ਧਰਮਾਂ ਦੀ ਖਾਤਰ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਭੇਟ ਕੀਤਾ ਅਤੇ ਗੁਰੂ ਗੋਬਿੰਦ ਸਿੰਘ ਨੇ ਲੱਖਾਂ ਸਿੱਖਾਂ ਸਮੇਤ ਸਰਬੰਸ ਵਾਰਿਆ, ਜਿਸ ਦੀ ਮਿਸਾਲ ਪੂਰੇ ਸੰਸਾਰ ਵਿੱਚ ਨਹੀਂ ਹੈ। ਦੂਸਰੇ ਧਰਮਾਂ ਦੇ ਧਾਰਮਿਕ ਗ੍ਰੰਥ ਕੇਵਲ ਪੜ੍ਹਨ ਜਾਂ ਰਸਮਾਂ ਪੂਰੀਆਂ ਕਰਨ ਲਈ ਵਰਤੇ ਜਾਂਦੇ ਹਨ, ਜਦੋਂ ਕਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਮਤਿ ਅਨੁਸਾਰ ਜਿਉਂਦੇ ਜਾਗਦੇ ਸ਼ਬਦ ਗੁਰੂ ਵਜੋਂ ਪ੍ਰਕਾਸ਼ ਕੀਤਾ ਜਾਂਦਾ ਹੈ। ਸ਼ਬਦ ਗੁਰੂ ਸ਼ਬਦਾਂ ਦੁਆਰਾ ਸਾਨੂੰ ਜੀਵਨ ਜਾਚ ਦੀ ਸੋਝੀ ਦਿੰਦਾ ਹੈ। ਅਸੀਂ ਆਪਣੇ ਹਰ ਕਦਮ ਉੱਤੇ ਗੁਰੂ ਗ੍ਰੰਥ ਸਾਹਿਬ ਤੋਂ ਦਿਸ਼ਾ ਨਿਰਦੇਸ਼ ਲੈਂਦੇ ਹਾਂ ਅਤੇ ਹਰ ਕੰਮ ਵਿੱਚ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰਦੇ ਹਨ, ਜਦ ਕਿ ਅਨਮਤ ਵਿੱਚ ਐਸਾ ਕੁਝ ਨਹੀਂ ਹੈ। ਕਿਸੇ ਵੀ ਧਾਰਮਿਕ ਪ੍ਰਣਾਲੀ ਵਿੱਚ ਆਤਮਿਕ ਤੇ ਸਮਾਜਿਕ ਜੀਵਨ ਜਿਉਣ ਵਾਸਤੇ ਸੱਚਾ ਗਿਆਨ ਨਹੀਂ ਮਿਲਦਾ। ਗੁਰਮਤਿ ਵਿੱਚ ਗੁਰੂ ਨੇ ਮਨੁੱਖ ਨੂੰ ਨਾ ਸਿਰਫ ਪਰਮੇਸ਼ਰ ਨਾਲ ਜੋੜਿਆ ਹੈ, ਸਗੋਂ ਆਤਮਿਕ ਤੇ ਸਮਾਜਿਕ ਜੀਵਨ ਜਿਉਣਾ ਵੀ ਸਿਖਾਇਆ ਹੈ। ਮਨੁੱਖਤਾ ਦੇ ਆਦਰਸ਼ਾਂ ਨੂੰ ਸਥਾਪਿਤ ਕੀਤਾ ਗਿਆ ਹੈ। ਗੁਰਮਤਿ ਵਿੱਚ ਰੋਜ਼ਮਰਾ ਦੇ ਕੰਮਾਂ, ਨਾਮ, ਦਾਨ ਤੇ ਇਸ਼ਨਾਨ ਵਾਲੀ ਸਿਧਾਂਤਕ ਜੀਵਨ ਸ਼ੈਲੀ ਬਖਸ਼ੀ ਹੈ, ਜੋ ਅਨਮਤ ਤੋਂ ਬਿਲਕੁਲ ਵਿਲੱਖਣ ਹੈ। ਗੁਰਮਤਿ ਮਨੁੱਖ ਨੂੰ ਅਸਲ ਸੱਚ ਵੱਲ ਮੋੜਦੀ ਹੈ।
ਸੱਚ, ਨਿਆਂ ਅਤੇ ਸਮਾਨਤਾ ਦਾ ਸੁਨੇਹਾ ਦਿੰਦੀ ਹੈ। ਸਭ ਤੋਂ ਵੱਡੀ ਤੇ ਵਿਸ਼ੇਸ਼ ਗੁਰਮਤਿ ਦੀ ਸਿੱਖਿਆ ਮੇਰੇ ਖਿਆਲ ਵਿੱਚ ਮਨੁੱਖ ਦਾ ਸਿੱਧਾ ਸੰਬੰਧ ਪਰਮੇਸ਼ਰ ਨਾਲ ਕਾਇਮ ਕਰਨ ਦੀ ਪ੍ਰੇਰਨਾ ਦਿੰਦੀ ਹੈ ਕਿ ਗੁਰੂ ਸ਼ਬਦ ਤੋਂ ਸਿੱਖਿਆ ਲੈ ਕੇ ਅਸੀਂ ਪਰਮੇਸ਼ਰ ਵਿੱਚ ਲੀਨ ਹੋ ਸਕਦੇ ਹਾਂ। ਪਰ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਦੀ ਮੱਤ ਤੋਂ ਬਿਨਾਂ ਵਿਵੇਕ ਪੈਦਾ ਨਹੀਂ ਹੁੰਦਾ। ਗੁਰੂ ਸਾਹਿਬ ਬਾਣੀ ਵਿੱਚ ਇੱਕ ਤੁਕ ਦਰਜ ਕਰਦੇ ਹਨ ਕਿ ਸੋ ਜਨ ਰਲਾਇਆ ਨਾ ਰਲੇ, ਜਿਸ ਅੰਤਰ ਵਿਵੇਕ ਵਿਚਾਰ। ਬਸ ਇਹ ਹੀ ਵਿਲੱਖਣਤਾ ਹੈ। ਅਕਾਲ ਪੁਰਖ ਮਿਹਰ ਕਰੇ, ਅਸੀਂ ਸਾਰੇ ਗੁਰੂ ਦੀ ਮੱਤ ਲੈ ਕੇ ਜੀਵਨ ਨੂੰ ਸਫਲ ਕਰੀਏ, ਨਾ ਕਿ ਅਨਮੱਤਾਂ ਅਨੁਸਾਰ, ਜੋ ਕਿ ਅੱਜ ਕੱਲ੍ਹ ਹੋ ਰਿਹਾ ਹੈ ਤੇ ਸਾਫ਼ ਨਜ਼ਰ ਆਉਂਦਾ ਹੈ ਕਿ ਲੋਕ ਗੁਰਮਤਿ ਨੂੰ ਛੱਡ ਕੇ ਅਨਮਤ ਅਪਣਾ ਰਹੇ ਹਨ, ਜੋ ਕਿ ਨਹੀਂ ਹੋਣਾ ਚਾਹੀਦਾ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।